Tarn Taran 'ਚ ਖੇਮਕਰਨ ਦੇ ਪਿੰਡ ਭੈਣੀ ਜੱਸਾ 'ਚ ਗੋਲੀਆਂ ਚੱਲੀਆਂ ਨੇ। ਜ਼ਮੀਨੀ ਵਿਵਾਦ ਨੂੰ ਲੈ ਕੇ ਸਾਰੀ ਘਟਨਾ ਵਾਪਰੀ ਹੈ। ਇਸ ਵਾਰਦਾਤ ਕਾਰਨ ਕਰੀਬ 5 ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਹੈ। ਦਰਅਸਲ ਜ਼ਮੀਨ ਨੂੰ ਲੈ ਕੇ ਦੋ ਧਿਰਾਂ 'ਚ ਵਿਵਾਦ ਚੱਲਦਾ ਆ ਰਿਹਾ ਸੀ। ਅਚਾਨਕ ਇਹ ਵਿਵਾਦ ਇੰਨਾ ਵਧਿਆ ਕਿ ਗੋਲੀਆਂ ਚੱਲ ਗਈਆਂ।
ਇਹ ਨਾ ਆਪਣੇ ਗੁਆਂਢ ਸੀ, ਆਪਣੇ ਆਪ ਦੇ ਬੰਦੇ ਆ ਤੇ ਪਿੰਡੋਂ ਝਗੜਾ ਕੋਈ ਇਹਨਾਂ ਦਾ ਮਾੜਾ ਮੋਟਾ ਪਹਿਲਾਂ ਆਇਆ ਤੇ ਉਹ ਲੈ ਗਏ 70-80 ਜਣੇ ਤੇ ਇਹਨਾਂ ਦੀ ਡੇਅਰੀ ਉੱਥੇ ਆਣ ਕੇ ਗਲ ਪੈ ਗਏ ਆ ਤੇ ਮੈਂ ਵਿੱਚ ਛਡਾਉਣ ਲੱਗ ਪਿਆ ਵਾਂ ਤੇ ਮੇਰੇ ਵੀ ਗੋਲੀ ਮਾਰ ਘੱਤੀ ਹੈ।
ਜੀ।
ਤੇ ਮੈਂ ਤਾਂ ਹੈਗਾ ਛਡਾਵਾਂ ਸੀ, ਮੋਹਤਬਰ ਬੰਦੇ, ਸਰਪੰਚੀ ਸਾਡੇ ਕੋਲ।
ਨਹੀਂ, ਮਤਲਬ ਕਿ ਝਗੜਾ ਹੋਇਆ ਕਿਸ ਗੱਲ ਤੋਂ ਪਤਾ ਲੱਗਾ?
ਝਗੜੇ ਦਾ ਮੈਨੂੰ ਤਾਂ ਪਤਾ ਹੀ ਨਹੀਂਗਾ, ਮੈਂ ਤਾਂ ਅਚਾਨਕ ਪਿੰਡ ਗਿਆ ਵਾਂ।
ਅੱਛਾ।
ਤੇ ਆਪ ਤੁਹਾਨੂੰ ਪਤਾ ਹੀ ਹੈ ਜੋ ਪਿੰਡਾਂ 'ਚ ਹੁੰਦਾ ਵਾ, ਤੇ ਆਪਾਂ ਨੂੰ ਇਹ ਵੀ ਛਡਾ ਘੱਤੀ ਇਹਨਾਂ ਨੂੰ।
ਤੁਹਾਡੇ ਗੋਲੀ ਲੱਗੀ ਹੁਣ?
ਆਹ ਗੋਲੀ ਮੇਰੇ ਤੋਂ
ਇਹ ਪਿੰਡ 'ਚ ਹੀ ਹੋਇਆ ਝਗੜਾ, ਭੈਣੀ ਮੱਸਾ ਸਿੰਘ ਹੀ ਹੋਇਆ?
ਹਾਂਜੀ, ਹਾਂਜੀ।
ਪਈ ਦਾ ਹੀ ਮਿੱਟੀ ਮੁੱਟੀ ਦਾ।
ਕਿਹੜੇ ਪਿੰਡ ਦਾ ਹੈ?
ਭੈਣੀ ਮੱਸਾ ਸਿੰਘ ਦਾ।
ਇਹ Firing ਇੰਸੀਡੈਂਸ ਰਿਪੋਰਟ ਹੋਇਆ ਜੀ। ਇਹ ਕੋਈ ਜ਼ਮੀਨ ਦਾ ਕੋਈ ਮਸਲਾ ਹੈ, ਪਹਿਲੀ ਤੋਂ ਲੜੇ ਆ ਜੀ, ਬੈਕਾਂ ਤੇ ਘਰ ਹੀ, ਤੇ ਪਰਿਵਾਰ ਦੀ ਸਟੇਟਮੈਂਟ ਲੈ ਕੇ ਅੱਗੇ ਕਾਰਵਾਈ ਕੀਤੀ ਹੈ।
ਕਿੰਨੇ ਕੁ ਸਰ ਜਾਣੇ ਇੰਜਰਡ ਜਿਹੜੇ ਦੱਸੇ ਜਾ ਰਹੇ?
ਉਹ 3 ਤੋਂ 4 ਜਣੇ ਇੰਜਰਡ ਦੱਸੇ ਜਾ ਰਹੇ ਜੀ ਫਿਲਹਾਲ।
ਤੇ ਗੋਲੀ ਵਗੈਰਾ ਦਾ ਸਰ ਕੋਈ ਖੋਲ ਵਗੈਰਾ ਉੱਥੋਂ ਬਰਾਮਦ ਹੋ ਗਏ?
ਜੀ, ਬਰਾਮਦ।
ਤੇ ਸਟੇਟਮੈਂਟ ਸਰ ਪਰਿਵਾਰ ਦੀ ਦਰਜ ਕਰ ਰਹੇ?
ਜੀ, ਉਹੀ ਕਰ ਰਹੇ ਜੀ ਪਰਿਵਾਰਕ ਮੈਂਬਰ।
ਕੋਈ ਬੰਦਾ ਸਰ ਹੈਗੇ ਫੜਿਆ ਕੋਈ ਜੀ?
ਨਹੀਂ, ਅਜੇ ਕੋਈ ਨਹੀਂ ਕਰਿਆ ਜੀ। ਸਟੇਟਮੈਂਟ ਤੋਂ ਬਾਅਦ ਪਤਾ ਲੱਗੂ ਕਿਹਦੇ ਖਿਲਾਫ ਦਿੰਦੇ ਸਟੇਟਮੈਂਟ।
ਉਹਨਾਂ ਵੱਲੋਂ ਸਰ ਕੋਈ ਆਇਆ, ਕੋਈ ਹੋਇਆ ਉਹਨਾਂ ਵੱਲੋਂ?
ਜੀ, ਇਸ ਟਾਈਮ ਹਸਪੀਟਲ ਹੀ ਹੈ ਜੀ, ਚੈੱਕ ਕਰਦੇ।